ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਛਿਪਕਲੀ ਨਹੀਂ ਹੁੰਦੀ, ਕੋੜਕਿੱਲੀ ਵੀ ਕਹਿੰਦੇ ਨੇ ਆਪਾਂ, ਉਹ ਸਾਰੀ ਰਾਤ ਕੀੜੇ ਮਕੌੜੇ ਮੱਛਰ ਮੁੱਛਰ ਖਾ ਕੇ ਦਿਨ ਚੜ੍ਹਦੇ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਉੱਲੇ ਲੁਕ ਜਾਂਦੀ ਹੈ। ਆਪਾਂ ਮੱਥਾ ਟੇਕੀ ਜਾਂਦੇ ਰਹਿੰਦੇ ਹਾਂ, ਪਿੱਛੇ ਉਹ ਹੁੰਦੀ ਹੈ। ਇਹ ਬਾਦਲ ਖੋਰੀ ਇਹ ਉਹਨਾਂ ਟੱਬਰ ਇਹ ਐਂ ਲੁਕਦੇ ਰਹੇ, ਗੁਰੂ ਧਰਮ ਦੇ ਮਗਰਲੇ ਪਾਸੇ ਲੁਕ ਜਾਂਦੇ ਐ। ਜਦੋਂ ਹੀ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਨੂੰ ਖਤਰਾ। ਜਿੱਦੇ ਸਰਕਾਰ ਆ ਗਈ ਉਹਦੇ ਸੁਮੇਧ ਸੈਣੀ ਡੀਜੀਪੀ, ਉਹਦੇ ਜਿਨ੍ਹਾਂ ਨੇ ਮਤਲਬ ਕੋਈ ਐਸੇ ਕੰਮ ਕੀਤੇ ਨੇ ਉਹ ਸਾਰੇ ਹੀ ਅਫਸਰ, ਉਦੋਂ ਸਾਰਾ ਕੁਝ ਠੀਕ। ਸੋ ਇਹ ਚੀਜ਼ਾਂ ਨੇ ਆਪਾਂ ਨੂੰ ਨਾ ਆਹ ਡਿਵੈਲਪਮੈਂਟ ਦੇ ਕੰਮਾਂ ਤੋਂ ਰੋਕ ਹੀ ਦਿੱਤਾ। ਆਪਾਂ ਇੱਧਰਲੇ ਪਾਸੇ ਹੋ ਜਾਂਦੇ ਹਾਂ, ਡਿਵੈਲਪਮੈਂਟ ਦੇ ਕੰਮਾਂ 'ਚ ਰੋਕਤਾ। ਅਸੀਂ ਸਿਰਫ ਡਿਵੈਲਪਮੈਂਟ ਦੇ ਕੰਮ ਸੋਚਦੇ ਹਾਂ ਜੀ। ਕਦੇ ਮੈਂ ਤੁਹਾਨੂੰ ਧਰਮ ਦੀ ਗੱਲ ਕਰਦਾ ਵੀ ਵੋਟਾਂ ਮੰਗਣ ਵਾਸਤੇ ਕਦੇ ਧਰਮ ਦੀ ਵਰਤੋਂ ਕੀਤੀ ਹੋਵੇ? ਨਾ, ਤੁਹਾਡੀ ਮਰਜ਼ੀ ਹੈ, ਧਰਮ ਤੁਹਾਡਾ ਨਿੱਜੀ ਹੈ। ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਹੈਗਾ ਕਿ ਮੈਂ ਕਹਾਂ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਭਾਈ ਮੈਨੂੰ ਟਾਹਲੀ ਪੂਜ ਕੇ ਮਿਲਦੀ ਹੋਊਗੀ। ਹਾਂ, ਪਰ ਵੋਟਾਂ ਵੇਲੇ ਨਿੰਮ ਦੇ ਨਾਂ ਤੇ ਜਾਂ ਟਾਹਲੀ ਦੇ ਕਹਿਣ ਤੇ ਵੋਟਾਂ ਨਾ ਪਾਓ। ਉਦੋਂ ਤੁਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਚੁਣੋ, ਜਿਹਦੇ ਨਾਲ ਮਰਜ਼ੀ ਹੋ ਜਾਓ, ਪਰ ਜਦੋਂ ਡਿਵੈਲਪਮੈਂਟ ਕਰਾਉਣੀ ਹੈ ਪਿੰਡਾਂ ਦੀ, ਉਦੋਂ ਪਿੰਡ ਦੇ। ਤਾਂ ਹੀ ਤਾਂ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਐਤਕੀ ਸਰਪੰਚਾਂ ਨੂੰ, ਵੀ ਸਾਨੂੰ ਸਰਪੰਚ ਜਿਹੜੇ ਨੇ ਉਹ ਪਿੰਡਾਂ ਦੇ ਚਾਹੀਦੇ ਆ, ਨਾ ਕਿ ਪਾਰਟੀਆਂ ਦੇ। ਸਰਪੰਚ ਸਾਹਿਬਾਨ ਆਏ ਨੇ, ਤੁਹਾਡਾ ਕਈ ਪਾਰਟੀਆਂ ਨਾਲ ਸੰਬੰਧ ਹੋਊਗਾ, ਕੋਈ ਪ੍ਰੋਬਲਮ ਨਹੀਂ, ਡੈਮੋਕ੍ਰੈਟਿਕ ਰਾਈਟ ਹੈ। ਪਰ ਜਦੋਂ ਪਿੰਡ ਦੇ ਵਿਕਾਸ ਦੀ ਗੱਲ ਹੈ ਉਦੋਂ ਸਾਰੇ ਇਕੱਠੇ ਹੋ ਜਾਇਆ ਕਰੋ। ਵੋਟਾਂ ਵੇਲੇ 15-20 ਦਿਨ ਦਾ ਹੀ ਰੌਲਾ ਹੁੰਦਾ, ਜ਼ਿਆਦਾ ਕਿੰਨਾ ਕੁ ਹੁੰਦਾ, ਤੇ ਉਦੋਂ ਜਦੋਂ ਮਰਜ਼ੀ ਹੋ ਜਾਓ, ਜਿਹਦੇ ਨਾਲ ਮਰਜ਼ੀ ਹੋ ਜਾਓ, ਤੁਹਾਡਾ ਆਪਣਾ ਹੱਕ ਹੈ। ਪਰ ਪਿੰਡ ਵਾਸਤੇ ਨਾ ਇਹ ਹੋਵੇ ਕਿ 5 ਸਾਲ ਧੜਾ ਹੀ ਬਣਿਆ ਰਿਹਾ। ਟੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਏ ਹੁਣ ਪਿੰਡ 'ਚ। ਆਹ ਅਕਾਲੀਆਂ ਦਾ ਟੂਰਨਾਮੈਂਟ ਹੈ ਜੀ, 20 ਦਿਨਾਂ ਬਾਅਦ ਉਸੇ ਪਿੰਡ 'ਚ ਕਾਂਗਰਸੀਆਂ ਦਾ ਟੂਰਨਾਮੈਂਟ ਆ ਗਿਆ ਜੀ। ਪਿੰਡਾਂ ਦੇ ਟੂਰਨਾਮੈਂਟ ਵੀ ਪਾਰਟੀਆਂ ਦੇ ਹੋ ਗਏ। ਹੋਰ ਤਾਂ ਹੋਰ, ਮੈਂ ਇੱਕ ਪਹਿਲਾਂ ਪ੍ਰੋਗਰਾਮ ਤੇ ਗਿਆ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ, ਕਿਤੇ ਪ੍ਰੋਗਰਾਮ ਤੇ ਗਏ ਕਿਤੇ ਸ਼ਹਿਰ 'ਚ ਦੁਸਹਿਰੇ ਦੇ ਪ੍ਰੋਗਰਾਮ ਤੇ, ਰਾਵਣ ਜਿਹਾ ਦੇਖਿਆ ਸੀ, ਮੇਘਨਾਥ ਕੁੰਭਕਰਨ ਕਿਹਾ ਇੱਥੇ ਹੀ ਹੋਣਾ। ਅਸੀਂ ਕਿਹਾ ਜੀ ਪਹੁੰਚ ਗਏ। ਕਹਿੰਦੇ ਕਿੱਥੇ? ਅਸੀਂ ਕਿਹਾ ਸਟੇਜ ਦੇ ਮਗਰਲੇ ਪਾਸੇ। ਕਹਿੰਦੇ ਜੀ ਸਟੇਜ ਦੇ ਮਗਰਲੇ ਪਾਸੇ ਕੋਈ ਗੱਡੀ ਨਹੀਂ, ਅਸੀਂ ਸਟੇਜ ਦੇ ਮਗਰਲੇ ਪਾਸੇ ਖੜੇ ਹਾਂ। ਕਹਿੰਦੇ ਕਿੱਥੇ ਜੇ ਖੜੇ ਹੋ? ਅਸੀਂ ਕਿਹਾ ਜੀ ਰਾਵਣ ਮੇਘਨਾਥ ਕੁੰਭਕਰਨ ਦੇ ਜਿਹੜੇ ਬੁੱਤ ਲੱਗੇ ਨੇ। ਓਹੋ, ਤੁਸੀਂ ਕਿਤੇ ਅਕਾਲੀਆਂ ਵਾਲੇ ਰਾਵਣ ਕੋਲ ਤਾਂ ਨਹੀਂ ਪਹੁੰਚ ਗਏ, ਆਪਣਾ ਦੂਜਾ ਜੀ ਕਾਂਗਰਸੀਆਂ ਦਾ। ਮੈਂ ਆਖਿਆ ਰਾਵਣ ਨੇ ਨਹੀਂ ਜ਼ਿੰਦਗੀ ਸੋਚਿਆ ਹੋਊਗਾ ਮੈਂ ਵੀ ਕਾਂਗਰਸੀ ਜਾਂ ਅਕਾਲੀ ਹੋ ਸਕਦਾ ਯਾਰ। ਦੁਸਹਿਰੇ ਅੱਡ ਅੱਡ ਨੇ ਜੀ ਸਾਡੇ, ਦੱਸੋ।
ਇੱਥੇ ਆਏ ਪ੍ਰੋਗਰਾਮ ਤੇ ਮੈਨੂੰ ਯਾਦ ਹੈ ਚਨਾਰਥਲ, ਦੁਸਹਿਰੇ ਤੋਂ ਬਾਅਦ ਦੀਵਾਲੀ ਵੀ ਲੰਘ ਗਈ, 20 ਦਿਨਾਂ ਬਾਅਦ, ਦੀਵਾਲੀ ਤੋਂ ਬਾਅਦ ਪ੍ਰੋਗਰਾਮ ਮੈਂ ਗਿਆ ਤੇ ਰਾਵਣ ਮੇਘਨਾਥ ਤੇ ਕੁੰਭਕਰਨ ਤੇ ਲਾਈ ਬੈਠੇ। ਮੈਂ ਕਿਹਾ ਯਾਰ ਦੀਵਾਲੀ ਲੰਘ ਗਈ, ਤੁਸੀਂ ਦੁਸਹਿਰੇ ਦਾ ਹੁਣ ਕਰਾ ਰਹੇ ਹੋ। ਕਹਿੰਦੇ ਦੁਸਹਿਰਾ ਤਾਂ ਅਸੀਂ ਉਸੇ ਦਿਨ ਹੀ ਮਨਾਉਂਦੇ ਹੁੰਦੇ ਹਾਂ, ਪਰ ਵਿਰੋਧੀ ਪਾਰਟੀ ਵਾਲੇ ਨਾ ਇੱਕ ਦਿਨ ਪਹਿਲਾਂ ਹੀ ਸਾਡੇ ਵਾਲੇ ਰਾਵਣ ਨੂੰ ਅੱਗ ਲਾ ਗਏ। ਕਹਿੰਦੇ ਅਸੀਂ ਕਿਹਾ ਫਿਰ ਐਂ ਕਰਾਂਗੇ ਹੁਣ ਫਿਰ ਭਾਵੇਂ 20 ਦਿਨ ਲੇਟ ਹੀ ਹੋ ਜੇ ਕੰਮ, ਮਤਲਬ ਵੱਡਾ ਰਾਵਣ ਬਣਾ ਕੇ ਫੂਕਾਂਗੇ। ਮੈਂ ਕਿਹਾ ਪਹਿਲੀ ਵਾਰ ਦੇਖਿਆ ਵੀ ਰਾਵਣ ਨੂੰ ਸਟੇ ਮਿਲ ਗਈ ਯਾਰ, 20-25 ਦਿਨ ਦੀ ਸਟੇ ਮਿਲ ਗਈ, ਦੱਸੋ ਹੈਂ। ਸੋ ਇਸ ਤਰ੍ਹਾਂ ਦੇ ਆਪਣੇ ਧੜੇਬੰਦੀਆਂ ਇਹਨਾਂ ਨੇ ਬਣਾਈਆਂ, ਵਿਰੋਧੀ ਧਿਰਾਂ ਪਿੰਡਾਂ 'ਚ ਧੜੇਬੰਦੀਆਂ ਖੜੀਆਂ ਕਰਕੇ ਪਿੰਡਾਂ ਦਾ ਇਹਨਾਂ ਨੇ ਨਾ ਉਜਾੜਾ ਕਰਕੇ ਰੱਖਤਾ ਜੀ। ਸੋ ਪਿੰਡਾਂ ਨੂੰ ਬਚਾਉਣਾ ਹੈ, ਪਿੰਡਾਂ ਨੂੰ ਇੱਕ ਕਰਨਾ, ਖੇੜੇ ਨਗਰ ਵਸਦੇ ਰਹਿਣ। ਇਹਦੇ ਬਾਰੇ ਜੇ ਕੋਈ ਸੁਝਾਅ ਤੁਹਾਡੇ ਕੋਲੇ ਹੋਵੇ ਤਾਂ ਮੈਨੂੰ ਚੰਗਾ ਲੱਗੂਗਾ। ਜੇ ਲਿਖ ਕੇ ਦੇਣਾ ਲਿਖ ਕੇ ਦੇ ਦਿਓ, ਜੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕਰਨੀ ਹੈ ਜਾਂ ਬਾਅਦ ਚ ਕਰਨੀ ਹੈ ਗੱਲ ਬਾਅਦ ਚ ਕਰ ਲਿਓ। ਤਾਂ ਅਸੀਂ ਕੋਈ ਇੱਦਾਂ ਦਾ ਫੈਸਲਾ ਬਿਲਕੁਲ ਨਹੀਂ ਲਵਾਂਗੇ ਜਿਹਦੇ 'ਚ ਤੁਹਾਡੀ ਰਾਏ ਨਾ ਹੋਵੇ, ਪਬਲਿਕ ਦੀ ਰਾਏ ਤੋਂ ਬਿਨਾਂ। ਈਵਨ ਅਸੀਂ ਉਸ ਬਿੱਲ ਦਾ ਵਿਰੋਧ ਕੀਤਾ ਸੀ ਉੱਥੇ, ਬਿੱਲ ਵਾਪਸ ਤਾਂ ਹੋ ਗਿਆ ਸੀਗਾ, ਇੱਕ ਵਾਰੀ ਤਾਂ ਵਾਪਸ ਕਰਾ ਲਿਆ ਸੀ, ਜਿਹਦੇ ਵਿੱਚ ਐਕਵਾਇਰ, ਜਦੋਂ ਐਕਵਾਇਰ ਕਰਦੇ ਆ ਨਾ, ਐਕਵਾਇਰ ਦੇ ਵਿੱਚ ਵੀ ਇਹ ਕਲੌਜ਼ ਹੈ ਕਿ ਜਿੰਨੇ ਚਿਰ 80% ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੁੰਦੇ ਤਾਂ ਐਕਵਾਇਰ ਨਹੀਂ ਕਰ ਸਕਦੇ। 4 ਗੁਣਾ ਕਲੈਕਟਰ ਰੇਟ ਤੋਂ ਵੱਧ ਉਹਨਾਂ ਨੂੰ ਪੈਸੇ ਮਿਲਣਗੇ। ਫਿਰ ਉੱਥੇ ਇੱਕ ਸਰਵੇ ਹੋਊਗਾ ਆਲੇ ਦੁਆਲੇ ਦੇ ਪਿੰਡਾਂ ਦਾ ਕਿ ਉਹਨਾਂ ਦੇ ਸਿਹਤ ਦਾ ਸਰਵੇ, ਤੇ 2 ਸਾਲਾਂ ਬਾਅਦ ਉਸ ਫੈਕਟਰੀ ਲੱਗਣ ਤੋਂ ਬਾਅਦ ਫੇਰ ਹੋਊਗਾ। ਜੇ ਕੋਈ ਸਾਹ ਦਮੇ ਦੇ ਜਾਂ ਕੋਈ ਹੋਰ ਬਿਮਾਰੀਆਂ ਦੇ ਪੇਸ਼ੈਂਟ ਵੱਧ ਗਏ ਤਾਂ ਸਾਰਾ ਕੰਪਨਸੇਸ਼ਨ ਉਹਨੂੰ ਦੇਣਾ ਪਊਗਾ। ਇਹ ਤਾਂ ਬੀਜੇਪੀ ਵਾਲੇ ਤਾਂ ਸਾਰੇ ਹੀ ਕੱਟਣ ਲੱਗੇ ਸੀਗੇ, ਅਸੀਂ ਰੌਲਾ ਪਾ ਕੇ ਬਚਾਇਆ ਜੀ ਉਦੋਂ ਉੱਥੇ ਪਾਰਲੀਮੈਂਟ 'ਚ। ਐਕੁਜੀਸ਼ਨ ਦਾ ਬਿੱਲ ਹੈ, ਕਈ ਪੜ੍ਹੇ ਲਿਖੇ ਬੈਠੇ ਆ ਉਹਨਾਂ ਨੂੰ ਪਤਾ ਹੋਣਾ। ਬਾਅਦ 'ਚ ਕਮੇਟੀ ਨੂੰ ਰਿਕਮੈਂਡ ਕਰਤਾ ਸੀ ਤੇ ਉਹ ਬੜੀ ਮੁਸ਼ਕਲ ਨਾਲ ਰੋਕਿਆ ਸੀ। ਸੋ ਅਸੀਂ ਤਾਂ ਉਹ ਹੱਕ 'ਚ ਵੋਟਾਂ ਪਾਈਆਂ ਜਨਾਬ। ਅਸੀਂ ਕਿਉਂ ਚਾਹਾਂਗੇ ਕਿ ਸਾਡੀ ਜਿਹੜੀ ਝੋਟੇ ਦੇ ਸਿਰ ਵਰਗੀ ਜ਼ਮੀਨ ਜਿਹੜੀ ਹੈ ਉਹ ਕਿਸੇ ਐਵੇਂ ਲੈਂਡ ਮਾਫੀਏ ਦੇ ਜਾਂ ਕਿਸੇ ਹੋਰ ਦੇ ਵੱਸ ਪੈ ਜੇ, ਜਾਂ ਇਹੋ ਜਿਹੀ ਕੋਈ ਫਾਈਲ ਜਿਹਦਾ ਤੁਹਾਨੂੰ ਪਤਾ ਨਾ ਹੋਵੇ ਤੇ ਬਾਅਦ 'ਚ ਪਤਾ ਲੱਗੇ ਉਹੀ ਜ਼ਮੀਨ ਤੁਹਾਡੇ ਵਾਲੀ। ਜਿਵੇਂ ਉਹ ਹੁੰਦਾ ਡਿਸਕਵਰੀ ਚੈਨਲ ਤੇ ਨਹੀਂ ਦੇਖਦੇ, ਸ਼ੇਰ 4-5 ਸ਼ੇਰਾਂ ਨਾਲ ਪਲੈਨਿੰਗ ਕਰਕੇ ਇੱਧਰ ਦੀ ਹੋ ਕੇ ਉੱਧਰ ਦੀ ਹੋ ਕੇ ਮਾਰ ਲੈਂਦੇ ਆ ਇੱਕ ਸ਼ਿਕਾਰ। ਹਜੇ ਦੋ ਦੋ ਬੁਰਕੀਆਂ ਹੀ ਲਾਈਆਂ ਹੁੰਦੀਆਂ ਨੇ, ਉਹ ਲੱਕੜ ਬੱਗੇ ਜਿਹੇ ਆ ਜਾਂਦੇ ਆ ਊਂ ਊਂ ਜੇ ਕਰਕੇ ਨਾ, ਉਹ ਆਉਂਦੇ 50-60 ਹੈ, ਉਹ ਬਸ 2-4 ਮਿੰਟਾਂ ਬਾਅਦ ਸ਼ੇਰਾਂ ਨੂੰ ਭਜਾ ਦਿੰਦੇ ਆ। ਜਿਹੜਾ ਉਹਨਾਂ ਨੇ ਮਾਰਿਆ ਹੁੰਦਾ ਉਹਨੂੰ ਖਾਣ ਲੱਗ ਜਾਂਦੇ ਆ। ਸ਼ੇਰਾਂ ਦੇ ਮੂੰਹ ਤੇ ਲਹੂ ਜਿਹਾ ਲੱਗਿਆ ਹੁੰਦਾ, ਐਂ ਪਰਾਂ ਬੈਠੇ ਦੇਖੀ ਜਾਂਦੇ ਹੁੰਦੇ ਨੇ, ਯਾਰ ਮੈਂ ਮਾਰਿਆ ਸੀ ਇਹ ਜਿਹੜਾ ਖਾਈ ਜਾਂਦੇ ਨੇ। ਉਹ ਹਾਲ ਤਾਂ ਸਾਡੀ ਕਰ ਦਿੰਦੇ ਆ ਇਹ ਵੀ ਸਾਡੀ ਜ਼ਮੀਨ ਹੁੰਦੀ ਸੀ ਜਿਹੜੀ ਹੁਣ ਇੰਨੇ ਕਰੋੜ ਰੁਪਈਆ ਗੱਜ ਆ ਰਹੀ ਹੈ, ਇੰਨੇ ਲੱਖ ਰੁਪਈਆ ਗੱਜ ਆ ਰਹੀ ਹੈ, ਐਂ ਪਛਤਾਈ ਜਾਂਦੇ ਆ ਜੀ ਇਹਨੇ। ਸੋ ਅਸੀਂ ਸ਼ੇਰਾਂ ਨੂੰ ਸ਼ੇਰ ਹੀ ਰੱਖਣੇ ਚਾਹੁੰਦੇ ਹਾਂ, ਅਸੀਂ ਇਹਨਾਂ ਵਾਂਗੂ ਲੱਕੜ ਬੱਗੇ ਨਹੀਂ ਬਣਨਾ ਚਾਹੁੰਦੇ ਕਿ ਜਿਹੜੇ ਮਾਰੇ ਹੋਏ ਸ਼ਿਕਾਰਾਂ ਨੂੰ ਖਾਣ।